ਪੰਜਾਬ ਪੁਲਿਸ ਨੇ ਨਸ਼ਾ ਤਸਕਰਾਤੇ ਸਖਤ ਹੁੰਦੀ ਵਿਖਾਈ ਦੇ ਰਹੀ ਹੈ ਤੇ ਜਗਾ ਜਗਾ ਪੁਲਿਸ ਦੇ ਵੱਲੋਂ ਨਾਕੇ ਲਿ ਵਗਾਇਆ ਜਾ ਰਹੇ ਤੇ ਅਤੇ ਹਰ ਜਗਾ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਐਸਐਸਪੀ ਹਰਕਮਲ ਪ੍ਰੀ ਸਿੰਘ ਖੱਖ ਦੀ ਅਗਵਾਈ ਦੇ ਵਿੱਚ ਫਲੋਰ ਪੁਲਿਸ ਦੇ ਵੱਲੋਂ ਫਰੋਰ ਪੁਲਿਸ ਦੀ ਟੀਮ ਦੇ ਵੱਲੋਂ ਹਰ ਜਗਾ ਚੈਕਿੰਗ ਕੀਤੀ ਗਈ ਹੈ ਤੇ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ ਜਿਨ੍ਹਾਂ ਦੇ ਕੋਲ ਨਸ਼ਾ ਵੀ बरामद ਹੋਇਆ ਤੁਹਾਨੂੰ ਦੱਸ ਦਿੰਨੇ ਹਾਂ ਕਿ ਪੁਲਿਸ ਦੇ ਵੱਲੋਂ ਹਰ ਤਰ੍ਹਾਂ ਦੀ ਸਖਤਤਾ ਦਿੱਤੀ ਜਾ ਰਹੀ ਹੈ ਤੇ ਫਲੋਰ ਦੀ ਪੁਲਿਸ ਵੱਲੋਂ ਫਲੋਰ ਪੁਲਿਸ ਦੀ ਟੀਮ ਵੱਲੋਂ 1 ਕਿਲੋ 50 ਗ੍ਰਾਮ ਚਾਰਸ਼ ਸਮੇਤ ਤਿੰਨ ਨਸ਼ਾ ਤਸਕਰਾਂ ਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ ਪੁਲਿਸ ਸਖਤ ਹੈ ਤੋਂ ਸੀਐਮ ਭਗਵੰਤ ਮਾਨ ਦੇ ਵੱਲੋਂ ਹਰ ਸੀਐਮ ਭਗਵੰਤ ਮਾਨ ਦੇ ਵੱਲੋਂ ਦਿਸ਼ਾ ਨਿਰਦੇਸ਼ਾ ਤੇ ਪੰਜਾਬ ਪੁਲਿਸ ਨਸ਼ਾ ਤਸਕਰਾ ਤੇ ਸਖਤ सीएम ਦੇ ਵੱਲੋਂ ਇਹ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਲਈ ਹਰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਹਰ ਤਰ੍ਹਾਂ ਦੀ ਸਖਤੀ ਵੀ ਜਿਹੜੀ ਆ ਵਰਤੀ ਜਾ ਰਹੀ ਆ ਤੇ ਮਹਾਰੀ ਦੇ ਵਿੱਚ 2 ਦਿਨ ਪਹਿਲਾਂ ਹੀ ਉਹਨਾਂ ਦੇ ਵੱਲੋਂ ਐਂਟੀ ਨਾਰਕੋਟਿਕ ਟਾਸਕ ਫੋਰਸ ਇਮਾਰਤ ਦੀ ਇਮਾਰਤ ਦੀ ਸ਼ੁਰੂਆਤ ਵੀ ਕੀਤੀ ਗਈ ਆ ਤੇ ਇੱਕ WhatsApp ਨੰਬਰ ਵੀ ਜਾਰੀ ਕੀਤਾ ਗਿਆ ਉਸ ਨੰਬਰ ਤੇ ਪੰਜਾਬ ਦੇ ਕਿਤੋਂ ਵੀ ਲੋਕ ਨਸ਼ਾ ਤਸਕਰਾਂ ਦੀ ਜੜੀ ਆ ਪੂਰੀ ਜਾਣਕਾਰੀ ਦੇ ਸਕਦੇ ਆ ਤੇ ਹੁਣ ਨਸ਼ਾ ਤਸਕਰਾਂ ਨੂੰ ਕਿਸੇ ਹਾਲ ਦੇ ਵਿੱਚ ਵੀ ਨਹੀਂ ਬਖਸ਼ਿਆ ਜਾਵੇਗਾ ਤੇ ਪੰਜਾਬ ਪੁਲਿਸ ਦੇ ਵੱਲੋਂ ਵੀ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਆ ਕੇ ਨਸ਼ਾ ਤਸਕਰਾਂ ਨੂੰ ਜੇਕਰ ਕਿਤੇ ਵੀ ਕੋਈ ਨਸ਼ਾ ਵੇਚਦਾ ਦਿਖਿਆ ਤਾਂ ਉਸ ਨੂੰ ਕਿਸੇ ਹਾਲ ਦੇ ਵਿੱਚ ਨਹੀਂ ਬਖਸ਼ਿਆ ਜਾਵੇਗਾ ਤੇ ਉਸ ਤੇ ਵੱਡੀ ਕਾਰਵਾਈ ਜਿਹੜੀ ਆ ਉਹ ਵੀ ਹੋਵੇਗੀ ਤੇ ਹੁਣ ਫਲੋਰ ਪੁਲਿਸ ਦੇ ਵੱਲੋਂ ਵੀ ਇਸੇ ਤਰ੍ਹਾਂ ਹੀ ਜਾਂਚ ਕੀਤੀ ਗਈ ਚੈਕਿੰਗ ਕੀਤੀ ਗਈ ਤੇ ਇਸ ਦੌਰਾਨ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਦਿੱਤੀ ਗਈ ਆ ਉਹ ਵੀ ਫੋਲੋ ਇਹ ਜਿਹੜਾ ਅੱਜ ਅਸੀਂ ਪ੍ਰੈਸ ਨੋਟ ਤੁਹਾਨੂੰ ਦੇ ਰਹੇ ਹੈਗੇ ਆ ਇਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਹੱਕ ਜਿੰਦਰ ਦਿਹਾਤੀ ਜੀ ਵੱਲੋਂ ਨਸ਼ਾ ਵਿਰੁੱਧ ਤੇ ਮਾੜੇ ਅਨਸਰ ਜੋ ਲੁੱਟਕੋਆ ਕਰਦੇ ਉਹਨਾਂ ਦੇ ਵਿਰੁੱਧ ਮਹਿਮ ਚਲਾਈ ਗਈ ਆ ਉਹ ਇਸ ਦਾ ਹਿੱਸਾ ਹੈਗਾ ਇਸ ਵਿੱਚ ਸਾਡੇ ਐਸਐਚਓ ਇੰਸਪੈਕਟਰ ਸਖਤੇਸ਼ ਸਿੰਘ ਅਤੇ ਉਹਨਾਂ ਦੀ ਟੀਮ ਥਾਣਾ ਫਲੋਰ ਵੱਲੋਂ ਬੜੀ ਅੱਛੀ ਕਾਰਗਰਦਗੀ ਕੀਤੀ ਗਈ ਹੈਗੀ ਆ ਜਿਸ ਵਿੱਚ ਇਹਨਾਂ ਨੇ ਨਸ਼ਾ ਤਸਕਰਾਂ ਪਾਸੋਂ 1 ਕਿਲੋ 50 ਗ੍ਰਾਮ ਚਰਸ਼ ਤੇ ਇੱਕ ਚੋਰੀ ਸ਼ੋਦਾ ਮੋਟਰਸਾਈਕਲ ਜਿਹੜਾ ਵਾ ਉਹ ਬਰਾਮਦ ਕੀਤਾ ਹੈ ਇਹਦੇ ਪੁਰਾਣਾ ਰਿਕਾਰਡ ਤੇ ਤੋਂ ਇਹਨਾਂ ਦੇ ਪੁਰਾਣਾ ਰਿਕਾਰਡ ਵੀ ਇੱਕ ਐਫਆਈਆਰ ਦਰਜ ਹੈਗੀ ਆ ਇੱਥੇ ਇਹ ਵੀ ਦੱਸਣ ਜੋਗ ਹੈਗਾ ਵੀ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਉਹ ਕੁਝ ਘੰਟਿਆਂ ਚਿਰ ਬਰਾਮਦ ਕਰ ਲਿਆ ਉਹ ਸ਼ਨੀ ਦੇ ਮੰਦਰ ਹੈਗਾ ਲੋਕਲ ਫਲੋਰ ਉੱਥੋਂ ਇਹਨਾਂ ਨੇ ਚੋਰੀ ਕੀਤਾ ਸੀ ਤੇ ਉਹ ਵੀ ਚੋਰੀ ਸ਼ੋਦਾ ਮੋਟਰਸਾਈਕਲ ਵੀ ਇਹਨਾਂ ਕੋਲ ਬਰਾਮਦ ਕਰਿਆ ਕਿ ਦੋਨੋਂ ਮੁੰਡੇ ਜਿਹੜੇ ਨਸ਼ੇ ਦੇ ਆਤੇ ਨੇ ਕਿੱਥੇ ਲੈ ਕੇ ਵੇਚਦੇ ਸੀ ਕਿੱਥੋਂ ਜਾਂਦੇ ਕਿ ਲੋਕਲ ਚਰਸ ਇੱਥੋਂ ਲੈਂਦੇ ਸਨ ਇਸ ਲੇਡੀ ਜਿਸ ਕੋਲ ਜਿਹੜੀ ਰੇਖਾ ਸੀ ਤੇ ਅੱਗੇ ਉਹ ਥੋੜਾ ਉਹਨੂੰ ਲੈ ਕੇ ਅੱਗੇ ਵੇਚ ਦਿੰਦੇ ਸਨ ਤੇ ਇਸ ਦੇ ਤੌਰ ਤੇ ਵੀ ਜਿਹੜੀ ਸੀ ਇਹ ਰੇਖਾ ਵੇਚਦੀ ਸੀ ਇੰਨੀ ਆਫਸਰ ਦੀ ਸੀ ਇਹ ਦੀ ਰਿਵੈਚਨ ਦਾ ਇਹਦਾ ਜਿਹੜਾ ਆਸਟ ਮਾਰਕੀਟ ਵੈਲਿਊ ਹੈਗੀ ਹੈ ਕਰੀਬੇ 1,22,50000 ਦੇ ਕਰੀਬ ਆ ਗਿਆ। ਕੀ ਰਿਮਾਂਡ ਲੈ ਗਿਆ। ਹਾਂ ਇਹਨਾਂ ਦਾ ਰਿਮਾਂਡ ਹੋਣ ਲਿਆ ਜਾਵੇਗਾ। ਇਸ ਤੋਂ ਬਾਅਦ ਜਿਹੜੀਆਂ ਹੋਰ ਕੋ ਚੋਰੀਆਂ ਹੋਈਆਂ ਜਿਹੜਾ ਜਾਂ ਨਸ਼ੇ ਤਸਕਰ ਸੀ ਕਿੱਥੋਂ ਆਉਂਦੀ ਸੀ ਦੇ ਅੱਗੇ ਇਹਦੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਨੂੰ ਪਤਾ ਕੀਤਾ ਜਾਣਾ। ਹੋਰ ਇਹਨਾਂ ਦੇ ਸਸਤੀ ਕੋਈ ਉਹ ਜਦੋਂ ਹੁਣ ਦੌਰਾਨੇ ਰਿਮਾਂਡ ਪੁੱਛੀਆਂ ਤੋਂ ਬਾਅਦ ਅਸੀਂ ਇਹ ਇਹ ਜਿਹੜਾ ਅੱਜ ਅਸੀਂ ਪ੍ਰੈ ਇਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਹੱਕ ਜਿੰਦਰਦੇਵ ਜੀ ਵੱਲੋਂ ਨਸ਼ਾ ਵਿਰੁੱਧ ਤੇ ਮਾੜੇ ਅਨਸਰ ਜੋ ਲੁੱਟਖੋਹਾਂ ਕਰਦੇ ਉਹਨਾਂ ਦੇ ਵਿਰੁੱਧ ਮਹਿਮ ਚਲਾਈ ਗਈ ਆ ਉਹ ਇਸ ਦਾ ਹਿੱਸਾ ਹੈਗਾ ਇਸ ਵਿੱਚ ਸਾਡੇ ਐਸਐਚਓ ਇੰਸਪੈਕਟਰ ਸਖਤੇਪ ਸਿੰਘ ਅਤੇ ਉਹਨਾਂ ਦੀ ਟੀਮ ਥਾਣਾ ਫਲੋਰ ਵੱਲੋਂ ਬੜੀ ਅੱਛੀ ਕਾਰਗਰਦਗੀ ਕੀਤੀ ਗਈ ਹੈਗੀ ਆ ਜਿਸ ਵਿੱਚ ਇਹਨਾਂ ਨੇ ਨਸ਼ਾ ਤਸਕਰਾ ਪਾਸੋਂ 1 ਕਿਲੋ 50 ਗ੍ਰਾਮ ਸ਼ਰਸ ਅਤੇ ਇੱਕ ਚੋਰੀ ਸ਼ੋਦਾ ਮੋਟਰਸਾਈਕਲ ਜਿਹੜਾ ਵਾ ਉਹ ਬਰਾਮਦ ਕੀਤਾ ਹੈ ਇਹਦੇ ਪੁਰਾਣਾ ਰਿਕਾਰਡ ਕਿਦੋਂ ਹੈ ਇਹਨਾਂ ਦੇ ਪੁਰਾਣਾ ਰਿਕਾਰਡ ਵੀ ਇੱਕ ਐਫਆਈਆਰ ਦਰਜ ਹੈਗੀ ਆ ਪੰਜਾਬ ਪੁਲਿਸ ਨੇ ਨਸ਼ਾ ਤਸਕਰਾ ਤੇ ਸਖਤ ਹੁੰਦੀ ਵਿਖਾਈ ਦੇ ਰਹੀ ਹੈ ਤੇ ਜਗ੍ਹਾ ਜਗ੍ਹਾ ਪੁਲਿਸ ਦੇ ਵੱਲੋਂ ਨਾਕੇ ਲਿ ਵਗਾਈ ਜਾ ਰਹੇ ਨੇ ਤੇ ਅਤੇ ਹਰ ਜਗ੍ਹਾ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਐਸਐਸਪੀ ਹਰਕਮਲ ਪ੍ਰੀ ਸਿੰਘ ਖੱਖ ਦੀ ਅਗਵਾਈ ਦੇ ਵਿੱਚ ਫਲੋਰ ਪੁਲਿਸ ਦੇ ਵੱਲੋਂ ਫਰੌਲ ਪੁਲਿਸ ਦੀ ਟੀਮ ਦੇ ਵੱਲੋਂ ਹਰ ਜਗ੍ਹਾ ਚੈਕਿੰਗ ਕੀਤੀ ਗਈ ਹੈ ਤੇ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ ਜਿਨ੍ਹਾਂ ਦੇ ਕੋਲੋਂ ਨਸ਼ਾ ਵੀ ਬਰਾਮਦ ਹੋਇਆ ਤੁਹਾਨੂੰ ਦੱਸ ਦਿੰਦੇ ਨੇ ਕਿ ਪੁਲਿਸ ਦੇ ਵੱਲੋਂ ਹਰ ਤਰ੍ਹਾਂ ਦੀ ਸਖਤਤਾ ਦਿੱਤੀ ਜਾ ਰਹੀ ਹੈ ਤੇ ਫਲੋਰ ਦੀ ਪੁਲਿਸ ਵੱਲੋਂ ਫਲੋਰ ਪੁਲਿਸ ਦੀ ਟੀਮ ਵੱਲੋਂ 1 ਕਿਲੋ 50 ਗ੍ਰਾਮ ਚਾਰਸ਼ ਸਮੇਤ ਤਿੰਨ ਨਸ਼ਾ ਤਸਕਰਾਂ ਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ ਪੁਲਿਸ ਸਖਤ ਤੋਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਹਰ ਸੀਐਮ ਭਗਵੰਤ ਮਾਨ ਦੇ ਵੱਲੋਂ ਦਿਸ਼ਾ ਨਿਰਦੇਸ਼ਾ ਤੇ ਪੰਜਾਬ ਪੁਲਿਸ ਨਸ਼ਾ ਤਸਕਰਾ ਤੇ ਸਖਤ सीएम ਦੇ ਵੱਲੋਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਲਈ ਹਰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਹਰ ਤਰ੍ਹਾਂ ਦੀ ਸਖਤੀ ਵੀ ਜਿਹੜੀ ਆ ਵਰਤੀ ਜਾ ਰਹੀ ਆ ਤੇ ਮੋਹਾਲੀ ਦੇ ਵਿੱਚ ਦੋ ਦਿਨ ਪਹਿਲਾਂ ਹੀ ਉਹਨਾਂ ਦੇ ਵੱਲੋਂ ਐਂਟੀ ਨਾਰਕੋਟਿਕ ਟਾਸਕ ਫੋਰਸ ਇਮਾਰਤ ਦੀ ਇਮਾਰਤ ਦੀ ਸ਼ੁਰੂਆਤ ਵੀ ਕੀਤੀ ਗਈ ਆ ਤੇ ਇੱਕ WhatsApp ਨੰਬਰ ਵੀ ਜਾਰੀ ਕੀਤਾ ਗਿਆ ਉਸ ਨੰਬਰ ਤੇ ਪੰਜਾਬ ਦੇ ਕਿਤੋਂ ਵੀ ਲੋਕ ਨਸ਼ਾ ਤਸਕਰਾਂ ਦੀ ਜੜੀ ਆ ਪੂਰੀ ਜਾਣਕਾਰੀ ਦੇ ਸਕਦੇ ਆ ਤੇ ਹੁਣ ਨਸ਼ਾ ਤਸਕਰਾਂ ਨੂੰ ਕਿਸੇ ਹਾਲ ਦੇ ਵਿੱਚ ਵੀ ਨਹੀਂ ਬਖਸ਼ਿਆ ਜਾਵੇਗਾ ਤੇ ਪੰਜਾਬ ਪੁਲਿਸ ਦੇ ਵੱਲੋਂ ਵੀ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕੇ ਨਸ਼ਾ ਤਸਕਰਾਂ ਨੂੰ ਜੇਕਰ ਕਿਤੇ ਵੀ ਕੋਈ ਨਸ਼ਾ ਵੇਚਦਾ ਦਿਖਿਆ ਤਾਂ ਉਸ ਨੂੰ ਕਿਸੇ ਹਾਲ ਦੇ ਵਿੱਚ ਨਹੀਂ ਬਖਸ਼ਿਆ ਜਾਵੇਗਾ ਤੇ ਉਸ ਤੇ ਵੱਡੀ ਕਾਰਵਾਈ ਜਿਹੜੀ ਆ ਉਹ ਵੀ ਹੋਵੇਗੀ ਤੇ ਹੁਣ ਫਲੋਰ ਪੁਲਿਸ ਦੇ ਵੱਲੋਂ ਵੀ ਇਸੇ ਤਰ੍ਹਾਂ ਹੀ ਜਾਂਚ ਕੀਤੀ ਗਈ ਚੈਕਿੰਗ ਕੀਤੀ ਗਈ ਤੇ ਇਸ ਦੌਰਾਨ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਦਿੱਤੀ ਗਈ ਆ ਉਹ ਵੀ ਫੋਲੋ ਇਹ ਜਿਹੜਾ ਅੱਜ ਅਸੀਂ ਪ੍ਰੈਸ ਨੂੰ ਤੁਹਾਨੂੰ ਦੇ ਰਹੇ ਹਾਂਗੇ ਆ ਇਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਹੱਕ ਜਿੰਦਰਦੇਵ ਜੀ ਵੱਲੋਂ ਨਸ਼ਾ ਵਿਰੁੱਧ ਤੇ ਮਾੜੇ ਅਨਸਰ ਜੋ ਲੁੱਟਖੋਹਾਂ ਕਰਦੇ ਉਹਨਾਂ ਦੇ ਵਿਰੁੱਧ ਮਹਿਮ ਚਲਾਈ ਗਈ ਆ ਉਹ ਇਸ ਦਾ ਹਿੱਸਾ ਹੈਗਾ ਇਸ ਵਿੱਚ ਸਾਡੇ ਐਸਐਚਓ ਇੰਸਪੈਕਟਰ ਸਖਤੇਪ ਸਿੰਘ ਅਤੇ ਉਹਨਾਂ ਦੀ ਟੀਮ ਥਾਣਾ ਫਲੋਰ ਵੱਲੋਂ ਬੜੀ ਅੱਛੀ ਕਾਰਗਰਦਗੀ ਕੀਤੀ ਗਈ ਹੈਗੀ ਆ ਜਿਸ ਵਿੱਚ ਇਹਨਾਂ ਨੇ ਨਸ਼ਾ ਤਸਕਰਾ ਪਾਸੋਂ 1 ਕਿਲੋ 50 ਗ੍ਰਾਮ ਸ਼ਰਸ ਤੇ ਇੱਕ ਚੋਰੀਸ਼ੋ ਦਾ ਮੋਟਰਸਾਈਕਲ ਜਿਹੜਾ ਵਾ ਉਹ ਬਰਾਮਦ ਕੀਤਾ ਹੈ ਇਹਦਾ ਪੁਰਾਣਾ ਰਿਕਾਰਡ ਕਿਦਾਂ ਦਾ ਹੈ ਇਹਨਾਂ ਦੇ ਪੁਰਾਣਾ ਰਿਕਾਰਡ ਵੀ ਇੱਕ ਐਫ ਆਈ ਆਰ ਦਰਜ ਹੈਗੀ ਆ ਇੱਥੇ ਇਹ ਵੀ ਦੱਸਣ ਜੋਗ ਹੈਗਾ ਵੀ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਉਹ ਕੁਝ ਘੰਟਿਆਂ ਚ ਹੀ ਬਰਾਮਦ ਕਰ ਲਿਆ ਉਹ ਸ਼ਨੀ ਦੇ ਮੰਦਿਰ ਹੈਗਾ ਲੋਕਲ ਫਲੋਰ ਉੱਥੋਂ ਇਹਨਾਂ ਨੇ ਚੋਰੀ ਕੀਤਾ ਸੀ ਤੇ ਉਹ ਵੀ ਚੋਰੀਸ਼ੋ ਦਾ ਮੋਟਰਸਾਈਕਲ ਵੀ ਇਹਨਾਂ ਕੋਲ ਬਰਾਮਦ ਕਰਿਆ ਕਿ ਦੋਨੋਂ ਮੁੰਡੇ ਜਿਹੜੇ ਨਸ਼ੇ ਦੇ ਆਦੇ ਕਿੱਥੇ ਲੈ ਕੇ ਵੇਚਦੇ ਸੀ ਕਿੱਥੋਂ ਲਾਉਂਦੇ ਕਿ ਲੋਕਲ ਚਰਸ ਇੱਥੋਂ ਲੈਂਦੇ ਸਨ ਇਸ ਲੇਡੀ ਜਿਸ ਕੋਲ ਜਿਹੜੀ ਰੇਖਾ ਸੀ ਤੇ ਅੱਗੇ ਉਹ ਥੋੜਾ ਉਹਨੂੰ ਲੈ ਕੇ ਅੱਗੇ ਵੇਚ ਦਿੰਦੇ ਸਨ ਤੇ ਇਸ ਦੇ ਤੌਰ ਤੇ ਵੀ ਜਿਹੜੀ ਸੀ ਇਹ ਰੇਖਾ ਵੇਚਦੀ ਸੀ ਇਹਦੀ ਆਸਥੀ ਸੀ ਇਹਦਾ ਜਿਹੜਾ ਆਸਟ ਮਾਰਕੀਟ ਵੈਲਿਊ ਹੈਗੀ ਆ ਕਰੀਬੇ 1,22,000 ਦੇ ਕਰੀਬ ਹੈ। ਕੀ ਰਿਮਾਂਡ ਹੈਗਾ? ਹਾਂ ਇਹਨਾਂ ਦਾ ਰਿਮਾਂਡ ਹੁਣ ਲੈ ਜਾਵੇਗਾ ਇਸ ਤੋਂ ਬਾਅਦ ਜਿਹੜੀਆਂ ਹੋਰ ਕੋ ਚੋਰੀਆਂ ਹੋਈਆਂ ਜਿਹੜਾ ਜਾਂ ਨਸ਼ੀ ਤਸਕਰ ਸੀ ਕਿੱਥੋਂ ਆਉਂਦੀ ਸੀ ਦੇ ਅੱਗੇ ਇਹਦੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਕੋ ਪਤਾ ਕੀਤਾ ਜਾਣਗੇ। ਹੋਰ ਇਹਨਾਂ ਦੇ ਸਸਤੀ ਕੋਈ ਉਹ ਜਦੋਂ ਹੁਣ ਦਰਾਂਨੇ ਰਿਮਾਂਡ ਪੁੱਛੀਏ ਇਸ ਤੋਂ ਬਾਅਦ ਅਸੀਂ ਇਹ ਇਹ ਜਿਹੜਾ ਅੱਜ ਅਸੀਂ ਪ੍ਰੈਸ ਨੋਟ ਤੁਹਾਨੂੰ ਦੇ ਰਹੇ ਹੈਗੇ ਆ ਇਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਹੱਕ ਜਿੰਦਰ ਦਿਹਾਤੀ ਜੀ ਵੱਲੋਂ ਨਸ਼ਾ ਵਿਰੋਧ ਅਤੇ ਮਾੜੇ ਅੰਸਰ ਜੋ ਲੁੱਟਖੋਹਾਂ ਕਰਦੇ ਉਹਨਾਂ ਦੇ ਵਿਰੁੱਧ ਮਹਿਮ ਚਲਾਈ ਗਈ ਆ ਉਹ ਇਸ ਦਾ ਹਿੱਸਾ ਹੈਗਾ ਇਸ ਵਿੱਚ ਸਾਡੇ ਐਸਐਚਓ ਇੰਸਪੈਕਟਰ ਸਖਤੇਪ ਸਿੰਘ ਅਤੇ ਉਹਨਾਂ ਦੀ ਟੀਮ थाना ਫਲੋਰ ਵੱਲੋਂ ਬੜੀ ਅੱਛੀ ਕਾਰਗਰਦਗੀ ਕੀਤੀ ਗਈ ਹੈਗੀ ਆ ਜਿਸ ਵਿੱਚ ਇਹਨਾਂ ਨੇ ਨਸ਼ਾ ਤਸਕਰਾ ਪਾਸੋਂ 1 ਕਿਲੋ 50 ਗ੍ਰਾਮ ਸ਼ਰਸ ਅਤੇ ਇੱਕ ਚੋਰੀਸ਼ੋ ਦਾ ਮੋਟਰਸਾਈਕਲ ਜਿਹੜਾ ਵਾ ਉਹ ਬਰਾਮਦ ਕੀਤਾ ਹੈ ਇਹਦਾ ਪੁਰਾਣਾ ਰਿਕਾਰਡ ਕਿਦੋਂ ਹੈ ਇਹਨਾਂ ਦੇ ਪੁਰਾਣਾ ਰਿਕਾਰਡ ਵੀ ਇੱਕ ਐਫਆਈਆਰ ਦਰਜ ਹੈਗੀ ਆ ਪੰਜਾਬ ਪੁਲਿਸ ਨੇ ਨਸ਼ਾ ਤਸਕਰਾ ਤੇ ਸਖਤ ਹੁੰਦੀ ਵਿਖਾਈ ਦੇ ਰਹੀ ਹੈ ਤੇ ਜਗ੍ਹਾ ਜਗ੍ਹਾ ਪੁਲਿਸ ਦੇ ਵੱਲੋਂ ਨਾਕੇ ਲਿ ਵਗਾਈ ਜਾ ਰਹੇ ਤੇ ਅਤੇ ਹਰ ਜਗ੍ਹਾ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਐਸਐਸਪੀ ਹਰਕਮਲ ਪ੍ਰੀ ਸਿੰਘ ਖੱਖ ਦੀ ਅਗਵਾਈ ਦੇ ਵਿੱਚ ਫਲੋਰ ਪੁਲਿਸ ਦੇ ਵੱਲੋਂ ਫਰੌਲ ਪੁਲਿਸ ਦੀ ਟੀਮ ਦੇ ਵੱਲੋਂ ਹਰ ਜਗ੍ਹਾ ਚੈਕਿੰਗ ਕੀਤੀ ਗਈ ਹੈ ਤੇ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ ਜਿਨ੍ਹਾਂ ਦੇ ਕੋਲੋਂ ਨਸ਼ਾ ਵੀ ਬਰਾਮਦ ਹੋਇਆ ਤੁਹਾਨੂੰ ਦੱਸ ਦਿੰਦੇ ਨੇ ਕਿ ਪੁਲਿਸ ਦੇ ਵੱਲੋਂ ਹਰ ਤਰ੍ਹਾਂ ਦੀ ਸਖਤਤਾ ਦਿੱਤੀ ਜਾ ਰਹੀ ਹੈ ਤੇ ਫਲੋਰ ਦੀ ਪੁਲਿਸ ਵੱਲੋਂ ਫਲੋਰ ਪੁਲਿਸ ਦੀ ਟੀਮ ਵੱਲੋਂ 1 ਕਿਲੋ 50 ਗ੍ਰਾਮ ਚਾਰਸ਼ ਸਮੇਤ ਤਿੰਨ ਨਸ਼ਾ ਤਸਕਰਾਂ ਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ ਪੁਲਿਸ ਸਖਤ ਹੈ ਤੋਂ ਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਹਰ ਸੀਐਮ ਭਗਵੰਤ ਮਾਨ ਦੇ ਵੱਲੋਂ ਦਿਸ਼ਾ ਨਿਰਦੇਸ਼ਾ ਤੇ ਪੰਜਾਬ ਪੁਲਿਸ ਨਸ਼ਾ ਤਸਕਰਾ ਤੇ ਸਖਤ सीएम ਦੇ ਵੱਲੋਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਲਈ ਹਰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਹਰ ਤਰ੍ਹਾਂ ਦੀ ਸਖਤੀ ਵੀ ਜਿਹੜੀ ਆ ਵਰਤੀ ਜਾ ਰਹੀ ਆ ਤੇ ਮੁਹਾਲੀ ਦੇ ਵਿੱਚ ਦੋ ਦਿਨ ਪਹਿਲਾਂ ਹੀ ਉਹਨਾਂ ਦੇ ਵੱਲੋਂ ਐਂਟੀ ਨਾਰਕੋਟਿਕ ਟਾਸਕ ਫੋਰਸ ਇਮਾਰਤ ਦੀ ਇਮਾਰਤ ਦੀ ਸ਼ੁਰੂਆਤ ਵੀ ਕੀਤੀ ਗਈ ਆ ਤੇ ਇੱਕ WhatsApp ਨੰਬਰ ਵੀ ਜਾਰੀ ਕੀਤਾ ਗਿਆ ਉਸ ਨੰਬਰ ਤੇ ਪੰਜਾਬ ਦੇ ਕਿਤੋਂ ਵੀ ਲੋਕ ਨਸ਼ਾ ਤਸਕਰਾਂ ਦੀ ਜੜੀ ਆ ਪੂਰੀ ਜਾਣਕਾਰੀ ਦੇ ਸਕਦੇ ਆ ਤੇ ਹੁਣ ਨਸ਼ਾ ਤਸਕਰਾਂ ਨੂੰ ਕਿਸੇ ਹਾਲ ਦੇ ਵਿੱਚ ਵੀ ਨਹੀਂ ਬਖਸ਼ਿਆ ਜਾਵੇਗਾ ਤੇ ਪੰਜਾਬ ਪੁਲਿਸ ਦੇ ਵੱਲੋਂ ਵੀ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਆ ਕਿ ਨਸ਼ਾ ਤਸਕਰਾਂ ਨੂੰ ਜੇਕਰ ਕਿਤੇ ਵੀ ਕੋਈ ਨਸ਼ਾ ਵੇਚਦਾ ਦਿਖਿਆ ਤਾਂ ਉਸ ਨੂੰ ਕਿਸੇ ਹਾਲ ਦੇ ਵਿੱਚ ਨਹੀਂ ਬਖਸ਼ਿਆ ਜਾਵੇਗਾ ਤੇ ਉਸ ਤੇ ਵੱਡੀ ਕਾਰਵਾਈ ਜਿਹੜੀ ਆ ਉਹ ਵੀ ਹੋਵੇਗੀ ਤੇ ਹੁਣ ਫਲੋਰ ਪੁਲਿਸ ਦੇ ਵੱਲੋਂ ਵੀ ਇਸੇ ਤਰ੍ਹਾਂ ਹੀ ਜਾਂਚ ਕੀਤੀ ਗਈ ਹੈ